ਹਾਂ ਵੀਰੇ, ਤੁਸੀਂ ਮੌਕੇ ਤੇ ਜਦੋਂ ਹਾਦਸਾ ਹੋਇਆ, ਕੀ ਕਾਰਨ ਬਣਿਆ ਹਾਦਸੇ ਦਾ?
ਕੀ ਕਾਰਨ ਵੀਰੇ, ਅਸੀਂ ਵੀ ਪਿੱਛੋਂ ਆ ਰਹੇ ਹਾਂ ਮੋਗੇ ਸਾਈਡ ਤੋਂ ਤੇ ਆਹ ਗੱਡੀ ਵੀ ਮੇਰੇ ਮੂਹਰੇ ਆ ਰਹੀ ਆ।
ਇਹ ਮ- ਇੱਧਰ ਮੋਗੇ ਤੋਂ ਆ ਰਹੀ ਸੀਗੀ?
ਮੋਗੇ ਤੋਂ ਆ ਰਹੀ ਹੈ। ਇੱਕਦਮ ਇਥੋਂ ਕੱਟ ਤੋਂ ਇਹ ਆਊਟ ਆਫ ਕੰਟਰੋਲ ਹੋ ਗਈ ਗੱਡੀ, ਸਿੱਧੀ ਜਾ ਕੇ ਚਿੱਟੀ ਗੱਡੀ 'ਚ ਟਕਰਾ ਹੋ ਗਿਆ ਇਹਨਾਂ ਦਾ।
ਤੇ ਕਿੰਨੇ ਕ ਜਣੇ ਵਿੱਚ ਸੀਗੇ ਇਹਦੇ?
ਇਹਦੇ ਵਿੱਚ ਛੇ ਜਾਣੇ ਸੀਗੇ। ਉਹਦੇ ਵਿੱਚ ਪਤਾ ਨਹੀਂ ਲੱਗਿਆ, ਬੱਚਾ ਸੀਗਾ ਡੇਢ ਸਾਲ ਦਾ, ਜਿਹੜੇ ਉਹ ਪਹਿਲਾਂ ਲੈ ਗਏ, ਉਹਨੂੰ ਪਹਿਲਾਂ ਭੇਜਤਾ ਸੀ ਪ੍ਰਾਈਵੇਟ ਗੱਡੀ ਦੇ ਵਿੱਚ।
ਕੀ ਹਾਲਾਤ ਸੀਗੇ ਜਿਹੜੇ ਵਿੱਚ ਇਹਨਾਂ ਦੇ?
ਇਹਨਾਂ ਦੇ ਬਹੁਤ ਜ਼ਿਆਦਾ ਸੀਰੀਅਸ ਸੀਗੇ ਤੇ ਉਹ ਜਿਹੜਾ ਡੇਢ ਸਾਲ ਦਾ ਬੱਚਾ ਉਹ ਵੀ ਸੀਰੀਅਸ ਸੀਗਾ।
ਕਿੱਥੇ ਲੈ ਕੇ ਕਿੱਥੇ ਗਏ ਇਹਨਾਂ ਨੂੰ?
ਇਹਨਾਂ ਨੂੰ ਪ੍ਰਾਈਵੇਟ ਹਸਪੀਟਲ ਵਾਲੇ ਆ, ਸੌਰੀ ਆ, ਪ੍ਰਾਈਵੇਟ ਐਂਬੂਲੈਂਸ ਵਾਲੇ ਲੈ ਕੇ ਗਏ ਆ, ਸਰਕਾਰੀ ਵਾਲੀ ਮਗਰੋਂ ਗਈ ਆ, ਮੋਗੇ ਨੂੰ ਗਏ ਆ, ਰੈਫਰ ਕਰੇ।